Welcome ਹੈ ਜੀ ਟੀਮ ਪੰਜਾਬੀ ਤੇ ਨੈਸ਼ਨਲ ਕਬੱਡੀ ਐਸੋਸੀਏਸ਼ਨ ਆਫ ਓਨਟਾਰੀਓ ਦੇ ਪੇਜ ਤੇ ਤੁਸੀਂ ਲਾਈਵ ਦੇਖ ਰਹੇ ਹੋ। ਅੱਜ ਕਬੱਡੀ ਦਾ ਕੱਪ ਬਹੁਤ ਵਧੀਆ ਸ਼ੁਰੂਆਤ ਹੋਈ ਆ। ਸੋ ਰਾਇਲ ਕਿੰਗ ਯੂ ਐਸ ਏ ਦੇ ਪ੍ਰਮੋਟਰ ਸ਼ੱਬਾ ਥਿਆੜਾ ਸਾਹਿਬ ਮੇਰੇ ਨਾਲ ਨੇ, ਨਾਲ ਸਾਰੀ ਟੀਮ ਆ। ਗੱਲਬਾਤ ਕਰਾਂਗੇ ਪਹਿਲਾਂ ਸ਼ੱਬਾ ਥਿਆੜਾ ਸਾਹਿਬ ਨਾਲ। ਅ, ਥਿਆੜਾ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਪਹਿਲਾ ਹੀ ਮੈਚ ਸੀਗਾ, ਪਹਿਲਾ ਮੈਚ ਕਿ ਬਹੁਤ ਵਧੀਆ ਜਿੱਤਿਆ ਤੁਸੀਂ, ਗੁੱਡ ਵਿਨ ਕੀਤੀ ਆ, ਮੈਚ ਬੜਾ ਵਧੀਆ ਹੋਇਆ।
ਹਾਂਜੀ, ਮੈਚ ਬਹੁਤ ਵਧੀਆ ਹੋਇਆ। ਸੰਗਤ ਨੇ ਜਿਹੜਾ ਲਾਈਵ ਵੀ ਦੇਖ ਰਹੇ ਆ, ਉਹਨੇ ਵੀ ਬੜਾ ਆ ਰਹੇ ਟੈਕਸਟ ਮੈਸੇਜ ਦੇਖ ਕੇ ਵੀ ਬੜੇ ਖੁਸ਼ ਆ। ਤੇ ਬਾਕੀ ਆਪਣੀਆਂ ਦੋਏ ਕਬੱਡੀ ਦੀਆਂ ਫੈਡਰੇਸ਼ਨਾਂ, ਜਿਹੜੇ ਨੈਸ਼ਨਲ ਕਬੱਡੀ ਫੈਡਰੇਸ਼ਨ ਤਾਂ ਆਪਣੀ ਬੀ ਸੀ ਦੀ, ਦੋਹਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਰਲ ਮਿਲ ਕੇ ਇਹ ਮੈਚ ਕਰਾ ਰਹੇ ਆ। ਉਹ ਨੀਟੂ ਕੰਗ, ਲੱਡੂ ਭਾਜੀ, ਸੁੱਖਾ ਮਾਨ, ਬਾਕੀ ਦੇਵ ਹੁਣੀ, ਜਿੰਨੇ ਵੀ ਆਪਣੇ ਇੱਧਰ ਪਲੇ ਗੋਰੇ ਹੁਣੀ, ਜਿਹੜੇ ਦਿਨ ਰਾਤ ਮਿਹਨਤ ਕਰਦੇ ਆ। ਇਹ ਜਿਹੜੇ ਟੂਰਨਾਮੈਂਟ ਆ ਅੱਜ ਪਿਆਰ ਦੇ ਨਾਲ ਤੇ ਸਤਿਕਾਰ ਨਾਲ ਹੁੰਦੇ ਆ। ਇਦਾਂ ਦੀਆਂ ਟੀਮਾਂ ਵੀ ਜਿਹੜੀਆਂ ਪਿਆਰ ਨਾਲ ਸਤਿਕਾਰ ਨਾਲ ਇਕੱਠੀਆਂ ਹੁੰਦੀਆਂ, ਉਦਾਂ ਨਹੀਂ ਹੁੰਦੀਆਂ। ਮਿਹਨਤਾਂ ਨਾਲ ਸਾਲ ਸਾਲ ਦੀ ਮਿਹਨਤ ਲੱਗਦੀ ਆ ਤਾਂ ਇਕੱਠੀ ਹੁੰਦੀ ਆ ਜਾ ਕੇ।
ਆਪਾਂ ਨੂੰ ਤੁਹਾਨੂੰ ਪਤਾ ਜੀ ਕਿੰਨੀ ਮਿਹਨਤ ਲੱਗੀ ਆ ਪਾਕਿਸਤਾਨ ਦੇ ਪਲੇਅਰਾਂ ਦੇ ਵੀਜ਼ੇ ਲਵਾਉਣ ਦੇ ਚੱਕ- ਵ- ਵ- ਚੱਕਰ ਦੇ ਵਿੱਚ। ਅੱਛਾ, ਵਧਾਈ ਦੇ ਹੱਕਦਾਰ ਹੋ ਇਸ ਸਾਲ ਭਾਜੀ। ਅ, ਬੜਾ ਟਫ ਮੁਕਾਬਲਾ ਰਿਹਾ ਵੀਜ਼ੇ ਲਵਾਉਣ ਦੇ ਚੱਕਰਾਂ ਦੇ ਵਿੱਚ, ਇੱਕ ਸਾਲ ਤੋਂ ਮਿਹਨਤ ਕਰ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪਾਕਿਸਤਾਨ ਦੀ ਕਰੀਮ ਲੈ ਕੇ ਆਏ ਹੋ ਇਸ ਸਾਲ।
ਦੇਖੋ ਜੀ, ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਜਿੰਨੀ ਆਪਣੇ ਪਾਕਿਸਤਾਨ ਦੀ ਗਵਰਨਮੈਂਟ ਆ, ਜਿੰਨੀ ਉਹਨੇ ਸਾਡੀ ਮਦਦ ਕੀਤੀ ਆ ਇਹਦੇ ਵਿੱਚ, ਇਹ ਟੀਮ ਤਾਂ ਪਹੁੰਚ ਸਕੀ ਇੱਥੇ। ਨਹੀਂ ਨਾ ਮੈਂ ਕਿਸੇ ਨਾ ਮੈਂ ਕਿਸੇ ਕਿਸੇ ਮਿਨਿਸਟਰ ਦਾ ਨਹੀਂ ਲੈਣਾ, ਪਰ ਉਹ- ਉਹਨੇ ਬਹੁਤ ਮਦਦ ਕੀਤੀ ਆ, ਉਹਨਾਂ ਕਰਕੇ ਇਹ ਟੀਮ ਇੱਥੇ ਖੇਡ ਰਹੀ ਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੀ ਕੈਨੇਡਾ ਦੀ ਮਿਨਿਸਟਰੀ ਆ, ਉਹਨਾਂ ਦਾ ਵੀ ਧੰਨਵਾਦ। ਉਹ ਤੋਂ ਬਗੈਰ ਵੀ ਨਹੀਂ ਇਹ ਕੰਮ ਹੋ ਸਕਦਾ। ਸੋ ਇਹ ਟੀਮ ਜਿਹੜੀ ਆ, ਜਾਂ ਉਹਨੂੰ ਪਤਾ ਜਾਂ ਸਾਨੂੰ ਪਤਾ ਕਿ ਬਾਰਾਂ ਮਹੀਨਿਆਂ ਦੇ ਵਿੱਚ ਇਹ ਟੀਮ ਇੱਥੇ ਪਹੁੰਚੀ ਆ। ਜਿੱਦਣ ਦਾ ਆਪਾਂ ਇੱਥੇ ਕੱਪ ਖੇਲ ਕੇ ਗਏ ਆ, ਉਹ ਤੋਂ ਬਾਅਦ ਬਲਾਲ ਗਿੱਲ, ਰਾਣਾ, ਆਦਲ, ਅ- ਸਾਰੇ ਮੁੰਡੇ ਮਿਹਨਤ ਕਰ ਰਹੇ ਇਕੱਠੇ। ਬਾਕੀ ਇਸ ਵੇਲੇ ਗੁਰੂ ਘਰ ਗੁਰੂ ਘਰ ਵਿੱਚ ਇੰਨੀ ਇੰਨੀ ਆਪਣੇ ਕਲੱਬ ਦੇ ਉੱਤੇ ਬਰਕਤ ਹੋਈ ਆ, ਰੋਇਲ ਕਿੰਗ ਦੇ ਉੱਤੇ। ਬਾਕੀ ਜਿੰਨੇ ਕਲੱਬਾਂ ਦੇ ਵਿੱਚ ਮੁੰਡੇ ਸੀ, ਉਹਨਾਂ ਨੂੰ ਚਾਂਸ ਮਿਲਿਆ, ਉਹ ਇਕੱਠੇ ਹੋ ਕੇ ਉਹਨੀ ਰੋਇਲ ਕਿੰਗ ਬਣਾਈ ਆ। ਰੋਇਲ ਕਿੰਗ ਦਾ ਕਲ- ਕਲੱਬ ਜਿਹੜਾ ਹੈਗਾ, ਉਹ ਪਾਕਿਸਤਾਨੀ ਆਂਦੇ ਦਿਲਾਂ ਦੇ ਵਿੱਚ ਵਸ ਗਿਆ ਤਾਂ ਕਬੱਡੀ ਨੂੰ ਇੱਥੇ ਤੱਕ ਲੈ ਗਿਆ।
Thank you so much ਭਾਈ, ਤੁਸੀਂ ਗੱਲਬਾਤ ਕੀਤੀ ਆ। ਆਪਣੀ ਟੀਮ ਤੋਂ ਖੁਸ਼ ਹੋ ਜਿਹੜੀ ਟੀਮ ਖੇਡੀ ਅੱਜ?
ਮੈਂ ਬਹੁਤ ਖੁਸ਼ ਹਾਂ। ਮੈਂ ਇਸ ਜਿੰਨੀ ਸੰਗਤ ਇਸ ਵੇਲੇ ਤੁਹਾਡੇ ਚੈਨਲ ਥਰੂ, ਬਾਕੀ ਸਾਰੇ ਚੈਨਲ ਤੋਂ ਦੇਖ ਰਹੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਮੈਂ ਆਪਣੇ ਪਰਿਵਾਰ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਕਰਕੇ ਮੈਂ ਇੱਥੇ ਆ ਸਕਦਾ, because ਮੇਰੇ ਦੋ ਬੇਟੇ ਹਰਮਨ ਦਾ ਜੂਨੀਅਰ, ਮਾਈ ਵਾਈਫ, ਵਿੱਚੇ ਮਾਈ ਮਮ ਐਂਡ ਡੈਡ। ਉਹਨਾਂ ਤੋਂ ਬਗੈਰ ਪੰਜਾਂ ਦਿਨਾਂ ਤੋਂ ਬਾਅਦ ਤੁਸੀਂ ਵੈਨ ਵੈਨਕੂਵਰ ਛੱਡ ਟੋਰਾਂਟੋ ਪਹੁੰਚ ਨਹੀਂ ਸਕਦੇ। ਸੋ ਹਰੇਕ ਹਰੇਕ ਵੀਕਐਂਡ ਇੱਥੇ ਆਉਣਾ, ਸੁੱਖੇ ਮਾਨ ਹੋਣਾ ਨਾਲ ਖੜਨਾ ਆ ਕੇ। ਸੋ ਬਾਕੀ ਤੁਹਾਡੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much ਭਾਜੀ ਸਾਡੇ ਨਾਲ ਗੱਲਬਾਤ ਕਰਨ ਲਈ। ਤੇ ਜਫਰ ਆਪਣੇ ਅਲੀ ਕੰਬੋ, Jafar Ali Kambo ਮੇਰੇ ਨਾਲ ਆ। ਅਲੀ ਸਾਹਿਬ, Welcome ਹੈ। ਪਹਿਲੀ ਗੱਲ ਤਾਂ ਕੈਨੇਡਾ ਦੇ ਵਿੱਚ ਪਹਿਲਾ ਹੀ ਮੈਚ ਖੇਡਿਆ ਤੁਸੀਂ ਅੱਜ, ਬੱਲੇ ਬੱਲੇ ਕਰਾਈ ਹੈ, ਐਕਸ਼ਨਾਂ ਦੀ ਮਸ਼ੀਨ ਮੈਂ ਤੁਹਾਨੂੰ ਕਹਿ ਸਕਦਾ। ਪਾਕਿਸਤਾਨ 'ਚ ਵੀ ਬੜੇ ਫੈਨ ਹੈ ਤੁਹਾਡੇ। ਅੱਜ ਜੋ ਪਾਕਿਸਤਾਨ 'ਚ ਮੈਂ ਦੇਖਦਾ ਹੁੰਦਾ ਸੀ, ਉਹੀ ਤੁਸੀਂ ਅੱਜ ਗਰਾਊਂਡ 'ਚ ਦਿਖਾਇਆ। ਕਿਹੋ ਜਿਹਾ ਲੱਗਾ ਅੱਜ ਇਸ ਗਰਾਊਂਡ 'ਚ ਖੇਡ ਕੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ, ਅਸਲਾਮ ਅਲੈਕੁਮ। ਤੇ ਬਹੁਤ ਅੱਛਾ ਲੱਗਾ ਭਾਜੀ ਆਫ ਕੰਟਰੀ ਆਣ ਕੇ, ਤੇ ਬਹੁਤ thank you ਭਾਈ ਸ਼ਬਾ ਥਿਆੜਾ ਹੋਣਾਂ ਦਾ, ਜਿਨ੍ਹਾਂ ਸਾਨੂੰ ਮੌਕਾ ਦਿੱਤਾ ਆਫ ਕੰਟਰੀ ਆ ਕੇ ਖੇਡਣ ਦਾ। ਪਹਿਲਾ ਹੀ ਵੀਜ਼ਾ ਮੇਰਾ ਭਾਜੀ ਕੈਨੇਡਾ ਲੱਗਾ ਤੇ ਬਹੁਤ ਖੁਸ਼ੀ ਹੋਈ। ਤੇ ਪਹਿਲਾ ਮੈਚ ਬੜਾ ਟਫ ਸੀ ਤੇ ਅੱਲਾਹ ਪਾਕ ਦੀ ਜ਼ਾਤ ਨੇ ਬੜੀ ਇੱਜ਼ਤ ਦਿੱਤੀ ਆ ਤੇ ਆਪਣੀ ਮਿਹਨਤ ਤੇ ਵੀ ਯਕੀਨ ਸੀ ਤੇ ਅੱਲਾਹ ਪਾਕ ਨੇ ਫੁੱਲ ਆਪਣੀ ਮਿਹਨਤ ਤੇ ਯਕੀਨ ਸੀ ਤੇ ਅੱਲਾਹ ਪਾਕ ਨੇ ਪਰਫਾਰਮੈਂਸ ਵੀ ਵਧੀਆ ਲਿਆਂਦੀ।
ਅੱਛਾ ਅਲੀ, ਮੈਂ ਵੀ ਤੇਰਾ ਬਹੁਤ ਵੱਡਾ ਫੈਨ ਆ, ਤੇਰੇ ਐਕਸ਼ਨ ਮੈਨੂੰ ਬਹੁਤ ਚੰਗੇ ਲੱਗਦੇ ਆ, ਕਿਉਂਕਿ ਮੈਂ ਵੀ ਜਦੋਂ ਖੇਡਦਾ ਹੁੰਦਾ ਸੀ ਕੋਈ ਨਾ ਕੋਈ ਸਟਾਈਲ ਬਣਾ ਲੈਣਾ। ਤੁਹਾਡਾ ਸਟਾਈਲ ਵੀ ਬੜਾ ਵਧੀਆ, ਗੁੱਤ ਰੱਖ ਕੇ ਖੇਡਦੇ ਹੋ। ਪਾਕਿਸਤਾਨ 'ਚ ਘੱਟ ਪਲੇਅਰ ਇਦਾਂ ਦੇ ਹੋਏ ਆ ਐਕਸ਼ਨ ਵਾਲੇ, ਪਰ ਵਧੀਆ ਲੱਗਦੇ ਹੋ ਖੇਡਦੇ। ਅੱਛਾ, ਟਫ ਮੁਕਾਬਲਾ ਸੀ, ਬਹੁਤ ਟੌਪ ਦੇ ਰੇਡਰ ਸੀ ਤੁਹਾਡੇ ਮੂਹਰੇ। ਪਹਿਲਾਂ ਲੱਗਦਾ ਸੀ ਵੀ ਕੁਝ ਔਖਾ ਜਿਹਾ ਹੋਊਗਾ, ਪਰ ਬਾਅਦ 'ਚ ਤੁਸੀਂ ਈਜ਼ੀ ਲੈ ਗਏ ਮੈਚ ਨੂੰ। ਕੋਈ ਪਲੈਨਿੰਗ ਸੀਗੀ?
ਭਾਜੀ, ਸਾਡੀ ਟੀਮ, ਸਾਡਾ ਕਪਤਾਨ ਭਰਾ ਭਾਜੀ ਬਲਾਲ ਗਿੱਲ, ਉਹਨਾਂ ਨੇ ਬਹੁਤ ਸਾਨੂੰ ਐਡੀਕੇਟ ਕੀਤਾ ਕਿ ਤੁਸੀਂ ਇੰਜ ਕਰਨਾ, ਤੁਸੀਂ ਇੰਜ ਕਰਨਾ। ਹੌਸਲਾ ਪੂਰਾ ਸੀ ਤੇ ਆਪਣੇ ਅੰਦਰ ਜਜ਼ਬਾ ਵੀ ਸੀ ਇੱਕ ਖੇਡਣ ਦਾ, ਤੇ ਬਹੁਤ ਆਪਣੇ ਅੰਦਰ ਜਜ਼ਬਾ ਸੀ ਖੇਡਣ ਦਾ, ਤੇ ਜਿਹਦੀ ਵਜ੍ਹਾ ਤੋਂ ਅਸੀਂ ਆਪਣੀ ਪਰਫਾਰਮੈਂਸ ਵੀ ਵਧੀਆ ਦਿੱਤੀ ਤੇ ਵ- ਖ- ਖੇਡੇ ਵੀ ਵਧੀਆ ਭਾਜੀ।
ਅੱਛਾ ਅ, ਅਲੀ, ਕੋਚ ਸਾਹਿਬਾਨ ਤੁਹਾਡੇ ਕੌਣ ਆ ਪਾਕਿਸਤਾਨ ਦੇ ਵਿੱਚ, ਕਿਹੜੀ ਟੀਮ ਲਈ ਖੇਡਦੇ ਹੋ?
ਇਹ ਭਾਜੀ ਕੋਚ ਹੁਣ ਭਾਈ ਸ਼ੱਬਾ ਥਿਆੜਾ ਹੋਣੀ ਹੈ ਤੇ ਇਹਨਾਂ ਦੀ ਟੀਮ ਜੁਆਇਨ ਕੀਤੀ ਅਸੀਂ, ਤੇ ਮੇਰਾ ਉਸਤਾਦ ਹੋਣੀ, ਮੇਰਾ ਭਾਜੀ ਆ ਲਾਲਾ ਜਾਬਰ ਕੰਬੋ, ਉਹੀ ਮੇਰਾ ਉਸਤਾਦ ਆ ਤੇ ਉਹੀ ਮੇਰਾ ਭਾਈ।